ਅੱਜ ਲੁਧਿਆਣੇ ਦੀਆਂ ਸਾਰੀਆਂ ਐਸੋਸੀਏਸ਼ਨਾਂ, ਜਿਹੜੀਆਂ ਵੀ ਪ੍ਰੋਮੀਨੈਂਟ ਐਸੋਸੀਏਸ਼ਨਸ ਹੈ, ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਹਦਾ ਕਾਰਨ ਹੈ ਵੀ ਸਰਕਾਰ ਵੱਲੋਂ ਸਟੀਲ ਤੇ ਪੱਚੀ ਪ੍ਰਸੈਂਟ ਸੇਫਗਾਰਡ ਡਿਊਟੀ ਲਗਾਉਣ ਦੀ ਗੱਲ ਕੀਤੀ ਜਾ ਰਹੀ ਹੈ ਔਰ ਦੋ ਦਿਨ ਪਹਿਲਾਂ ਇਹਦੇ ਬਾਰੇ ਮੀਟਿੰਗ ਕੀਤੀ ਗਈ ਹੈ। ਸੋ ਇਹਦੇ ਨਾਲ ਇੰਡਸਟਰੀ ਨੂੰ ਬੜਾ ਮਾੜਾ ਅਸਰ ਪਏਗਾ ਔਰ ਸਰਕਾਰ ਨੂੰ ਤੱਕ ਆਪਣੀ ਗੱਲ ਪਹੁੰਚਾਉਣ ਲਈ ਅਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਇਹਦੇ ਜਿਹੜਾ ਮੇਨ ਸਾਨੂੰ ਪ੍ਰੋਬਲਮ ਆਏਗੀ, ਉਹਦੇ 'ਚ ਪ੍ਰੋਡਕਸ਼ਨ ਕਾਸਟ ਸਾਡੀ ਵੱਧ ਜਾਏਗੀ, ਇਹਦੇ ਨਾਲ ਇਨਫਲੇਸ਼ਨ ਵਧੇਗਾ, ਜਿਹੜੇ ਬਾਈਸਾਈਕਲ, ਹੈਂਡ ਟੂਲਸ, ਇਹਨਾਂ ਦੀ ਕੀਮਤ ਵਧੇਗੀ ਔਰ ਐਕਸਪੋਰਟ ਵਿੱਚ ਅਸੀਂ ਅਨਕੰਪੀਟੀਟਿਵ ਹੋ ਜਾਵਾਂਗੇ। ਇਸ ਤੋਂ ਇਲਾਵਾ ਜਿਹੜੀ ਸਾਡੇ ਇਨਫਰਾਸਟਰਕਚਰ ਦੇ ਜਿੰਨੇ ਵੀ ਪ੍ਰੋਜੈਕਟ ਹੈ, ਉਹ ਸਟੀਲ ਦੀ ਕਾਸਟ ਵਧਣ ਕਰਕੇ ਉਹ ਉਹਨਾਂ ਦੀ ਕਾਸਟ ਬਹੁਤ ਜ਼ਿਆਦਾ ਵੱਧ ਜਾਏਗੀ। ਔਰ ਗਲੋਬਲ ਮਾਰਕੀਟ, ਕਿਉਂਕਿ ਹੁਣ ਇੰਡੀਆ ਕੋਲ ਬੜਾ ਅੱਛਾ ਚਾਂਸ ਹੈ, ਅਸੀਂ ਮੇਕ ਇਨ ਇੰਡੀਆ ਦੀ ਗੱਲ ਕਰਦੇ ਹਾਂ, ਅਸੀਂ ਪੰਜ ਟ੍ਰਿਲੀਅਨ ਇਕੋਨੋਮੀ ਦੀ ਗੱਲ ਕਰਦੇ ਹਾਂ ਔਰ ਇੰਡੀਆ ਦੀ ਜਿਹੜੀ ਐਕਸਪੋਰਟ ਹੈ ਬੜੀ ਬੈਡਲੀ ਇਫੈਕਟ ਹੋਏਗੀ, ਕਿਉਂਕਿ ਮੈਂ ਹੁਣੇ ਹੀ ਦੋ ਐਗਜ਼ੀਬਿਸ਼ਨ ਅਟੈਂਡ ਕਰਕੇ ਆਇਆ, ਜਿਹੜੀ ਚਾਈਨਾ ਦੀ ਇੰਡਸਟਰੀ ਹੈ ਉਹ ਸਾਡੇ ਤੋਂ ਅੱਜ ਵੀ ਕਿਤੇ ਅੱਗੇ ਹੈ ਔਰ ਉਹਨਾਂ ਦੇ ਪ੍ਰੋਡਕਟ ਸਾਡੇ ਤੋਂ ਵਧੀਆ ਔਰ ਕਾਸਟ ਬਹੁਤ ਘੱਟ ਹੈ। ਸੋ ਮੈਂ ਸਰਕਾਰ ਨੂੰ ਇਹਦੇ ਦੁਬਾਰਾ ਵਿਚਾਰ ਕਰਨਾ ਚਾਹੀਦਾ ਔਰ ਇਹ ਅਸੀਂ even we will write to steel ministry and commerce ministry and honourable Prime Minister ਸਾਹਿਬ ਕਿ ਇਹਨੂੰ ਇਮੀਡੀਏਟਲੀ ਵਾਪਸ ਲਿਆ ਜਾਏ ਔਰ ਇੰਡਸਟਰੀ ਤੇ ਕੋਈ ਡਿਊਟੀ ਨਾ ਲਗਾਈ ਜਾਏ।
ਸਰ, ਸਾਡਾ ਤਾਂ ਇਹੀ ਕਹਿਣਾ ਕਿ ਜਿਹੜਾ ਪੱਚੀ ਪਰਸੈਂਟ ਸੇਫਗਾਰਡ ਡਿਊਟੀ ਦਾ ਪ੍ਰਪੋਜ਼ਲ ਆਇਆ, ਇਹ ਇਹ ਇੱਕ ਮਿਲੀ ਜੁਲੀ ਭਗਤ ਆ ਸਰਕਾਰ ਦੀ ਉਹ ਜਿਹੜੀ ਤੇ ਔਰ ਪ੍ਰਾਈਮ ਸਟੀਲ ਪ੍ਰੋਡਿਊਸਰ ਦੀ। ਜੋ ਹੁਣੀ ਮੈਂ ਇੱਥੋਂ ਕਿਹਾ ਗਿਆ ਕਿ ਦੇਖੋ, ਪੰਦਰਾਂ ਹਜ਼ਾਰ ਰੁਪਏ ਟਨ ਆਲਰੇਡੀ ਜਿਹੜੇ ਪ੍ਰੋਫਿਟ ਕਮਾ ਰਹੇ ਹੋਣ, ਉਹਨਾਂ ਨੂੰ ਇੰਨੀ ਕਿਹੜੀ ਲੋੜ ਪੈ ਗਈ ਮੁਨਾਫੇ ਦੀ ਕਿ ਉਹਨਾਂ ਨੂੰ ਹੋਰ ਮੁਨਾਫੇ ਚਾਹੀਦੇ ਆ? ਪੱਚੀ ਪਰਸੈਂਟ ਸੇਫਗਾਰਡ ਡਿਊਟੀ ਲਗਾਉਣ ਲੱਗੇ ਨੇ ਔਰ ਸਟੀਲ ਦੇ ਪ੍ਰਾਈਸ ਦਸ ਬਾਰਾਂ ਰੁਪਏ ਕਿਲੋ ਹੋਰ ਵਧਾਉਣ ਲੱਗੇ ਨੇ। ਅਸੀਂ ਇੱਥੋਂ ਪਹਿਲਾਂ ਵੀ ਕਿਹਾ, ਬਾਰ-ਬਾਰ ਮੰਗ ਕੀਤੀ ਹੈ, ਜਦੋਂ ਤੱਕ ਸਟੀਲ ਰੈਗੂਲੇਟਰ ਨਹੀਂ ਬਣਦਾ, ਇਹਨਾਂ ਨੇ ਮਨਮਾਨੀਆਂ ਕਰਦੇ ਰਹਿਣਾ ਔਰ ਇੱਦਾਂ ਹੀ ਹੁੰਦੇ ਰਹਿਣਾ। ਸਰਕਾਰਾਂ ਵੀ ਸਾਡੀਆਂ ਜਿਹੜੀਆਂ ਹੈਗੀਆਂ ਨੇ, ਮੈਨੂੰ ਯਾਦ ਆ ਡਾਕਟਰ ਮਨਮੋਹਨ ਸਿੰਘ ਸਾਡੇ ਕੋਲ ਮੰਨ ਕੇ ਗਏ ਸੀਗੇ ਕਿ steel regulator is the order of the day, ਪਰ ਉਹ ਵੀ ਨਹੀਂ ਸੀ ਲਾ ਪਾਏ, ਕਿਉਂਕਿ ਜਦੋਂ ਰਾਮਵਿਲਾਸ ਪਾਸਵਾਨ ਸਟੀਲ ਮਿਨਿਸਟਰ ਸੀਗੇ, ਕਹਿੰਦੇ ਮੇਰੀ ਮਜਬੂਰੀ ਹੈ। ਅੱਜ ਵੀ ਇੱਥੇ ਜਿਹੜੀ ਮਜਬੂਰੀ ਸਾਫ਼ ਝਲਕ ਰਹੀ ਹੈ ਮੈਨੂੰ, ਮਜਬੂਰੀ 'ਚ ਇੱਕ ਜਿਹੜੀਆਂ ਪਿੱਛੇ ਇਲੈਕਸ਼ਨ ਹੋ ਕੇ ਲੰਘੀਆਂ ਨੇ ਉਹਦਾ ਰਾਬਤਾ ਨਜ਼ਰ ਆ ਰਿਹਾ ਕਿ ਉਹਨਾਂ ਨੂੰ ਕੰਪਨਸੇਟ ਕਰਨ ਦੀ ਖਾਤਰ ਇਹ ਜਿਹੜੇ ਇੱਕਦਮ ਜਿਹੜਾ ਪ੍ਰਾਈਸ 'ਤੇ ਉਛਾਲ ਹੋਣ ਜਾ ਰਿਹਾ, ਉਹਨਾਂ ਨੂੰ ਅਰਬਾਂ ਦਾ ਮੁਨਾਫਾ ਦੇਣ ਦੇ ਲਈ ਇੱਕ ਛੋਟੀ ਇੰਡਸਟਰੀ ਜਿਹੜੀ ਐਮ ਐਸ ਐਮ ਈ, ਉਹਦਾ ਗਲਾ ਘੁੱਟਣ ਜਾ ਰਹੇ ਨੇ। ਔਰ ਜੇ ਐਮ ਐਸ ਐਮ ਈ ਬੰਦ ਹੋ ਗਈ ਉਹ ਛੇ ਘਰਾਣਿਆਂ ਦੇ ਬੇਸ ਤੇ, ਤੇ ਮੈਂ ਦਾਅਵੇ ਨਾਲ ਕਹਿੰਦਾ ਕਿ ਸਰਕਾਰ ਦੀ ਜੀ ਡੀ ਪੀ ਤਹਿਸ ਨਹਿਸ ਹੋ ਜਾਊਗੀ ਔਰ ਜਿਹੜੇ ਪੰਜ ਟ੍ਰਿਲੀਅਨ ਦੇ ਸੁਪਨੇ ਨੇ ਸਾਰੇ ਇਹਨਾਂ ਦੇ ਪਸਤ ਹੋ ਜਾਣਗੇ, ਇੰਡਸਟਰੀ ਬਰਬਾਦ ਹੋ ਜਾਊਗੀ ਔਰ ਲੋਕੀ ਸੜਕਾਂ ਤੋਂ ਉਤਰ ਆਉਣਗੇ, ਅਨਇੰਪਲੋਇਮੈਂਟ ਵੱਧ ਜਾਊਗੀ, ਲੋਕੀ ਰੁਜ਼ਗਾਰ ਵਾਸਤੇ ਮਰਨਗੇ, ਇੱਥੇ ਚਾਕੂ ਛੁਰੇ ਚੱਲਣਗੇ।
ਅਸੀਂ ਤਾਂ ਇਹੀ ਕਿਹਾ ਜੀ, ਦੇਖੋ ਹੁਣ ਜੋ- ਜੋ ਕਿ ਮੀਟਿੰਗ ਕੀਤੀ ਗਈ, ਇੱਥੇ ਕਿਹਾ ਗਿਆ ਵੀ ਸਾਰੇ ਪੰਜਾਬ ਦੇ ਵਿੱਚ, ਸਾਰੇ ਇੰਡੀਆ ਵਿੱਚ ਇਹਦੀ ਇੱਕ ਲਹਿਰ ਚਲਾਈ ਜਾਏਗੀ। ਪਰ ਮੈਂ ਲੱਕੀ ਜੀ ਨਾਲ ਹੁਣ ਗੱਲ ਕਰ ਰਿਹਾ ਸੀਗਾ ਕਿ ਲੋੜ ਪਈ ਅਸੀਂ ਐਜੀਟੇਸ਼ਨ ਅਪਰੋਚ ਵੀ ਕਰਾਂਗੇ, ਇੱਥੇ ਭੁੱਖ ਹੜਤਾਲਾਂ ਵੀ ਕਰਾਂਗੇ। ਪਹਿਲੀ ਵਾਰ ਨਹੀਂ ਹੋਣ ਜਾ ਰਿਹਾ, ਪਹਿਲਾਂ ਵੀ ਬੜੀ ਵਾਰੀ ਕੀਤੀਆਂ ਨੇ, ਸਰਕਾਰਾਂ ਝੁਕਾਈਆਂ ਨੇ, ਰੇਟ ਘਟਾਏ ਨੇ। ਹੁਣ ਵੀ ਅਸੀਂ ਦਮ ਰੱਖਦੇ ਹਾਂ ਰੇਟ ਘਟਵਾਉਣ ਦੇ। ਅਸੀਂ ਗੱਲ ਨਹੀਂ ਕਿ ਅਸੀਂ ਇਹ ਧੱਕਾ ਬਰਦਾਸ਼ਤ ਕਰ ਲਾਂਗੇ, ਜ਼ਿਆਦਤੀ ਕਦੇ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਅੱਜ ਸਾਰੀਆਂ ਐਸੋਸੀਏਸ਼ਨਾਂ ਇਸ ਕਰਕੇ ਸਾਰੀਆਂ ਇਕੱਠੀਆਂ ਹੋਣੀਆਂ ਪੈ ਗਈਆਂ ਕਿਉਂਕਿ ਇਹ ਇੱਕ ਬਰਨਿੰਗ ਇਸ਼ੂ, ਜਿਹਨੇ ਕਹਿੰਦੇ ਨਾ ਸਾਡੀ ਰੀੜ੍ਹ ਦੀ ਹੱਡੀ ਤੋੜਨ ਲਈ ਜਿਹੜਾ ਕੰਮ ਚੱਲ ਰਿਹਾ, ਉਹ ਸਰਕਾਰ ਨੇ ਕੀਤਾ। ਬੜੇ ਓਪਨਲੀ ਕਹਾਂਗੇ ਕਿ ਸੇਫਗਾਰਡ ਡਿਊਟੀ ਲਗਾਉਣ ਦੀ ਮਨਸ਼ਾ ਸਰਦਾਰ ਸਰਕਾਰ ਦੀ ਸਾਡੀ ਸਮਝ ਤੋਂ ਬਾਹਰ ਹੈ। ਔਰ ਜੋ ਕਿ ਦੇਖਿਆ ਜਾ ਰਿਹਾ ਹੈ ਵੀ ਇਹ ਸਿਰਫ ਸੇਫਗਾਰਡ ਸਿਰਫ ਛੇ ਘਰਾਂ ਨੂੰ ਕਰਨ ਲਈ ਕੀਤੀ ਜਾ ਰਹੀ ਔਰ ਛੇ ਘਰਾਂ ਦੇ ਬਦਲੇ ਪੈਂਤੀ ਮਿਲੀਅਨ ਇੰਡਸਟਰੀ ਨੂੰ ਤੁਸੀਂ ਦਾਅ ਤੇ ਲਗਾ ਰਹੇ ਹੋ। ਔਰ ਇਹ ਬੜੀ ਇੱਕ ਦੁਰਘਟਨਾ ਵਾਲੀ ਗੱਲ ਹੋਏਗੀ ਜੇ ਇਹਨੂੰ ਅਮਲ ਏਰੀਏ ਤੇ ਲੈ ਕੇ ਆਏਗੀ ਤਾਂ ਮੈਂ ਸਹੀ ਦੱਸਾਂ, ਇੰਡਸਟਰੀ ਦੀ ਬਹੁਤ ਵੱਡੀ ਸਮੱਸਿਆ ਬਣੇਗੀ। ਸਾਡੀਆਂ ਇੰਡਸਟਰੀਆਂ, ਚਾਹੇ ਸਾਈਕਲ ਪਾਰਟ ਦੀਆਂ ਹੋਣ, ਚਾਹੇ ਉਹ ਨਟ ਬੋਲਟ ਦੀਆਂ ਹੋਣ, ਚਾਹੇ ਆਟੋ ਪਾਰਟਸ ਦੀਆਂ ਹੋਣ ਤੇ ਚਾਹੇ ਮੈਂ ਕਹਿੰਦਾ ਹੈਂਡ ਟੂਲ ਦੀ ਹੋਵੇ, ਕੋਈ ਵੀ ਇੰਡਸਟਰੀ ਇਹ ਝਟਕਾ ਬਰਦਾਸ਼ਤ ਨਹੀਂ ਕਰ ਪਾਏਗੀ। ਪੱਚੀ ਪਰਸੈਂਟ ਦਾ ਮਤਲਬ ਹੈ ਐਟਲੀਸਟ ਦਸ ਤੋਂ ਬਾਰਾਂ ਰੁਪਏ ਪਰ ਕੇਜੀ ਰੇਟ ਵਧਾਉਣਾ। ਕਿਹੜੇ ਪਾਸੇ ਬਰਦਾਸ਼ਤ ਕਰਾਂਗੇ? ਸਾਡੇ ਤਾਂ ਮਾਰਜਨ ਅੱਗੇ ਪੰਜ ਪੰਜ ਪਰਸੈਂਟ ਹੈ, ਅੱਗੇ ਜੂਝ ਰਹੇ ਹਾਂ, ਕਦੀ ਜੀ ਐਸ ਟੀ ਦੇ ਨਾਲ, ਕਦੀ ਕਿਹੜੇ ਪਾਸੇ, ਕਦੀ ਸਾਨੂੰ ਕਿਹੜੇ ਪੰਜਾਬ 'ਚ ਸਾਨੂੰ ਬਿਜ਼ਨਸ ਕਰਨਾ। ਤੁਸੀਂ ਦੇਖੋ, ਟੋਟਲ ਰਾਅ ਮਟੀਰੀਅਲ ਬਾਹਰੋਂ ਆਉਣਾ, ਇੱਥੇ ਤਿਆਰ ਕਰਨਾ, ਫਿਰ ਟੋਟਲ ਬਾਹਰ ਵੇਚਣਾ, ਕਿਹੜੇ ਪਾਸੇ ਸਾਨੂੰ ਕਾਸਟ ਸੇਵਿੰਗ ਹੁੰਦੀ ਹੈ?
ਇੱਕ ਸਟੀਲ ਮਿਨਿਸਟਰੀ ਔਰ ਕਾਮਰਸ ਮਿਨਿਸਟਰੀ ਦੇ ਵਿੱਚ ਇੱਕ ਐਗਰੀਮੈਂਟ ਹੋਇਆ ਵਾ ਕਿ ਪੱਚੀ ਪਰਸੈਂਟ ਸੇਫਗਾਰਡ ਡਿਊਟੀ ਲੱਗੇਗੀ ਸਟੀਲ ਦੀ ਇੰਪੋਰਟ ਦੇ ਉੱਤੇ, ਜਿਹਦੇ ਨਾਲ ਸਟੀਲ ਪ੍ਰਾਈਸਿਸ ਜਿਹੜੀਆਂ ਹਿੰਦੁਸਤਾਨ 'ਚ ਬਹੁਤ ਵੱਧ ਜਾਣਗੀਆਂ। ਅਸੀਂ ਐਸਟੀਮੇਟ ਲਗਾ ਰਹੇ ਹਾਂ ਕਿ ਬਾਰਾਂ ਤੋਂ ਪੰਦਰਾਂ ਰੁਪਏ ਪਰ ਕਿਲੋ ਵੱਧ ਜਾਏਗਾ। ਉਹਦੇ ਨਾਲ ਜਿਹੜਾ ਐਕਸਪੋਰਟ ਪ੍ਰੋਡਕਟ ਆ, ਉਹ ਬਹੁਤ ਮਹਿੰਗਾ ਹੋ ਜਾਏਗਾ, ਕਿਉਂਕਿ ਐਕਸਪੋਰਟ ਮਾਰਕੀਟ ਇਸ ਵੇਲੇ ਬਹੁਤ ਕੰਪੀਟੀਟਿਵ ਆ। ਸਾਡਾ ਸਭ ਤੋਂ ਜ਼ਿਆਦਾ ਕੰਪੀਟੀਸ਼ਨ ਚਾਈਨਾ ਦੇ ਨਾਲ ਆ। ਚਾਈਨਾ 'ਚ ਆਲਰੇਡੀ ਸਟੀਲ ਬਹੁਤ ਸਸਤਾ ਵਾ। ਚਾਈਨਾ 'ਚ ਸਸਤਾ ਹੋ ਗਿਆ, ਸਾਡਾ ਹੋਰ ਜ਼ਿਆਦਾ ਮਹਿੰਗਾ ਹੋ ਗਿਆ। ਅਸੀਂ ਬਿਲਕੁਲ ਐਕਸਪੋਰਟ ਦੀ ਮਾਰਕੀਟ ਤੋਂ ਬਾਹਰ ਹੋ ਜਾਵਾਂਗੇ, ਕਿਉਂਕਿ ਹੈਂਡ ਟੂਲ ਹੋਵੇ, ਚਾਹੇ ਸਾਈਕਲ ਪਾਰਟ ਹੋਵੇ, ਨਟ ਬੋਲਟ ਹੋਣ, ਆਟੋ ਪਾਰਟ ਹੋਵੇ, ਫਾਸਟਨਰਸ, ਹਰ ਚੀਜ਼ ਇੰਨੀ ਕੁ ਮਹਿੰਗੀ ਹੋ ਜਾਏਗੀ ਕਿ ਐਕਸਪੋਰਟ ਦੇ ਉੱਤੇ ਬੜਾ ਭੈੜਾ ਅਸਰ ਹੋਏਗਾ। ਅਸੀਂ ਇੰਜੀਨੀਅਰਿੰਗ ਐਕਸਪੋਰਟ ਪ੍ਰਮੋਸ਼ਨ ਕੌਂਸਲ ਨੂੰ ਵੀ ਮੈਂ ਗੱਲ ਕੀਤੀ ਆ, ਉਹਨਾਂ ਦੇ ਚੇਅਰਮੈਨ ਨਾਲ ਵੀ ਗੱਲ ਕੀਤੀ ਆ, ਹੋਰ ਵੀ ਉਹਨਾਂ ਦੇ ਲੀਡਰਾਂ ਨਾਲ, ਕਿਉਂਕਿ ਮੇਨ ਕੌਂਸਲ ਉਹ ਆ ਸਟੀਲ ਦੀ। ਉਹਨਾਂ ਨੂੰ ਵੀ ਕਿਹਾ ਵਾ ਤੁਸੀਂ ਪ੍ਰੈਸ ਕਾਨਫਰੰਸ ਕਰੋ ਹਰ ਜਗ੍ਹਾ ਤੇ, ਔਰ ਦਿੱਲੀ ਵੀ ਪ੍ਰੈਸ ਕਾਨਫਰੰਸ ਹੋਏਗੀ, ਹਰ ਜਗ੍ਹਾ ਹੋਏਗੀ। ਅਸੀਂ ਗਵਰਨਮੈਂਟ ਦੇ ਉੱਤੇ ਪ੍ਰੈਸ਼ਰ ਇੰਨਾ ਕੁ ਜ਼ਿਆਦਾ ਬਣਾ ਦਾਂਗੇ ਕਿ ਉਹ ਇਹ ਸੇਫਗਾਰਡ ਡਿਊਟੀ ਲਗਾਉਣਾ ਨਾ ਲਗਾਉਣ। ਇਹ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਅਸੀਂ, ਕਿਉਂਕਿ ਐਮਐਸਐਮਈ ਦਾ ਕਈ ਵਾਰੀ ਇਹ ਖਤਰਾ ਪੈਦਾ ਹੋ ਜਾਏਗਾ, ਛੋਟੇ ਛੋਟੇ ਯੂਨਿਟ ਜਿਹੜੇ ਆ ਬੰਦ ਹੋਣ ਦੇ ਕਗਾਰ 'ਤੇ ਆ ਜਾਣਗੇ, ਅਨਇੰਪਲੋਇਮੈਂਟ ਹੋਏਗੀ ਔਰ ਜੀਡੀਪੀ ਜਿਹੜੀ ਆ ਇਹਨਾਂ ਦੀ ਪਹਿਲਾਂ ਹੀ ਡਿਕਲਾਈਨ ਹੋਈ ਹੈ ਮੈਨੂਫੈਕਚਰਿੰਗ ਘੱਟ ਹੋਣ ਕਰਕੇ, ਇਹ ਹੋਰ ਜ਼ਿਆਦਾ ਘੱਟ ਜਾਏਗੀ। ਇਹਦੇ ਨਾਲ ਦੇਸ਼ ਦਾ ਬਹੁਤ ਜ਼ਿਆਦਾ।